ਅੱਜ ਦੀਆਂ ਮੁੱਖ ਖਬਰਾਂ। ਦੋਸਤੋ, ਸਵਾਗਤ ਹੈ ਤੁਹਾਡਾ ਪੋਲਾ ਖਬਰੀਂ ਨਿਊਜ਼ ਚੈਨਲ ਤੇ ਅੱਜ ਦੀ ਇਸ ਖਾਸ ਰਿਪੋਰਟ ਵਿੱਚ। ਅੱਜ ਪੰਜਾਬੀ ਸਿਨੇਮਾ ਲਈ ਬਹੁਤ ਦੁਖਦਾਈ ਖਬਰ ਸਾਹਮਣੇ ਆਈ ਹੈ। ਪੰਜਾਬ ਦੇ ਮਸ਼ਹੂਰ ਕਾਮੇਡੀਅਨ, ਅਦਾਕਾਰ ਤੇ ਪੰਜਾਬੀ ਫਿਲਮ ਇੰਡਸਟਰੀ ਦਾ ਵੱਡਾ ਨਾਂ ਜਸਵਿੰਦਰ ਭੱਲਾ ਹੁਣ ਸਾਡੇ ਵਿਚਕਾਰ ਨਹੀਂ ਰਹੇ। ਜਸਵਿੰਦਰ ਭੱਲਾ ਦਾ ਨਾਮ ਜਦੋਂ ਵੀ ਲਿਆ ਜਾਂਦਾ ਸੀ, ਲੋਕਾਂ ਦੇ ਚਿਹਰੇ ਤੇ ਹਾਸਾ ਆਪ ਹੀ ਆ ਜਾਂਦਾ ਸੀ। ਉਹ ਸਿਰਫ ਕਾਮੇਡੀਅਨ ਨਹੀਂ, ਸਗੋਂ ਪੰਜਾਬੀ ਸੱਭਿਆਚਾਰ ਦੀ ਇੱਕ ਜੀਵੰਤ ਤਸਵੀਰ ਸਨ। ਉਹਨਾਂ ਦੀਆਂ ਫਿਲਮਾਂ, ਉਹਨਾਂ ਦੇ ਡਾਇਲੌਗ ਤੇ ਉਹਨਾਂ ਦੀ ਖਾਸ ਟਾਈਮਿੰਗ ਲੋਕਾਂ ਦੇ ਦਿਲਾਂ ਵਿੱਚ ਅੱਜ ਵੀ ਵਸਦੀ ਹੈ। ਇਸ ਦੁਖਦਾਈ ਖਬਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਆਪਣਾ ਦੁੱਖ ਪ੍ਰਗਟਾਇਆ। ਉਹਨਾਂ ਕਿਹਾ, ਜਸਵਿੰਦਰ ਭੱਲਾ ਸਿਰਫ ਇੱਕ ਕਲਾਕਾਰ ਨਹੀਂ ਸਨ, ਉਹ ਪੰਜਾਬੀ ਲੋਕਾਂ ਦੇ ਦਿਲਾਂ ਵਿੱਚ ਵਸਦੇ ਸਨ। ਉਹਨਾਂ ਨੇ ਹਾਸੇ ਰਾਹੀਂ ਸਮਾਜਿਕ ਸੁਨੇਹੇ ਵੀ ਦਿੱਤੇ। ਉਹਨਾਂ ਦੀ ਕਲਾ ਹਮੇਸ਼ਾ ਯਾਦ ਰਹੇਗੀ। ਭਗਵੰਤ ਮਾਨ ਨੇ ਆਪਣੀ ਟਵੀਟ ਰਾਹੀਂ ਵੀ ਲਿਖਿਆ ਕਿ ਭੱਲਾ ਸਾਹਿਬ ਦੇ ਜਾਣ ਨਾਲ ਪੰਜਾਬੀ ਕਾਮੇਡੀ ਨੇ ਆਪਣਾ ਇੱਕ ਵੱਡਾ ਹੀਰਾ ਗੁਆ ਦਿੱਤਾ ਹੈ। ਅੱਜ ਹਰ ਇੱਕ ਦੀਆਂ ਅੱਖਾਂ ਨਮ ਨੇ। ਜਸਵਿੰਦਰ ਭੱਲਾ ਦਾ ਜਨਮ 1950 ਵਿੱਚ ਲੁਧਿਆਣਾ ਦੇ ਜਗਰਾਉਂ ਨੇੜੇ ਹੋਇਆ ਸੀ। ਉਹਨਾਂ ਨੇ ਪੜ੍ਹਾਈ ਦੇ ਨਾਲ-ਨਾਲ ਹੀ ਸਟੇਜ ਡਰਾਮਿਆਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਸੀ। ਪਹਿਲਾਂ ਉਹਨਾਂ ਨੇ ਯੂਨੀਵਰਸਿਟੀ ਦੇ ਸਟੇਜ ਪ੍ਰੋਗਰਾਮਾਂ ਨਾਲ ਕਾਮੇਡੀ ਦੀ ਦੁਨੀਆ ਵਿੱਚ ਕਦਮ ਰੱਖਿਆ। 1988 ਵਿੱਚ ਚੰਨ ਪਰਦੇਸੀ ਫਿਲਮ ਰਾਹੀਂ ਉਹਨਾਂ ਨੇ ਆਪਣਾ ਫਿਲਮੀ ਡੈਬਿਊ ਕੀਤਾ, ਪਰ ਅਸਲ ਪਛਾਣ ਉਹਨਾਂ ਨੂੰ 1990 ਦੇ ਦਹਾਕੇ ਵਿੱਚ ਮਿਲੀ, ਜਦੋਂ ਪੰਜਾਬੀ ਫਿਲਮਾਂ ਵਿੱਚ ਉਹਨਾਂ ਦੀ ਕਾਮੇਡੀ ਲੋਕਾਂ ਦੇ ਦਿਲਾਂ ਵਿੱਚ ਘੁਸ ਗਈ। ਕੈਰੀ ਔਨ ਜੱਟਾ, ਜੱਟ ਐਂਡ ਜੂਲੀਅਟ, ਮਾਹੌਲ ਠੀਕ ਹੈ, ਮੇਲ ਕਰਾ ਦੇ ਰੱਬਾ, ਪਾਵਰ ਕੱਟ, ਯਾਰ ਅਣਮੁੱਲੇ ਵਰਗੀਆਂ ਹਿੱਟ ਫਿਲਮਾਂ ਵਿੱਚ ਉਹਨਾਂ ਦੀ ਭੂਮਿਕਾ ਕਦੇ ਭੁੱਲੀ ਨਹੀਂ ਜਾ ਸਕਦੀ। ਭੱਲਾ ਸਾਹਿਬ ਦੀ ਕਾਮੇਡੀ ਹਾਸੇ ਦੇ ਨਾਲ-ਨਾਲ ਸੱਚਾਈ ਵੀ ਲਿਆਉਂਦੀ ਸੀ। ਉਹਨਾਂ ਦੇ ਚੁਟਕਲੇ, ਉਹਨਾਂ ਦੀ ਹਾਸੇ ਦੀ ਟਾਈਮਿੰਗ ਤੇ ਉਹਨਾਂ ਦੀ ਕੁਦਰਤੀ ਐਕਟਿੰਗ ਹਰੇਕ ਦਰਸ਼ਕ ਨੂੰ ਆਪਣੇ ਨਾਲ ਜੋੜ ਲੈਂਦੀ ਸੀ। ਲੋਕ ਕਹਿੰਦੇ ਹਨ, ਭੱਲਾ ਸਾਹਿਬ ਦੀ ਕਾਮੇਡੀ ਦੇਖ ਕੇ ਬੰਦਾ ਆਪਣੀਆਂ ਚਿੰਤਾਵਾਂ ਕੁਝ ਸਮੇਂ ਲਈ ਭੁੱਲ ਜਾਂਦਾ ਸੀ। ਫਿਲਮ ਇੰਡਸਟਰੀ ਦੇ ਕਈ ਕਲਾਕਾਰਾਂ ਨੇ ਵੀ ਦੁੱਖ ਪ੍ਰਗਟਾਇਆ ਹੈ। ਗਿੱਪੀ ਗਰੇਵਾਲ, ਬਿੰਨੂ ਢਿੱਲੋਂ, ਅੰਮ੍ਰਿਤ ਮਾਨ ਤੇ ਹੋਰ ਕਈ ਵੱਡੇ ਸਿਤਾਰਿਆਂ ਨੇ ਕਿਹਾ ਕਿ ਭੱਲਾ ਸਾਹਿਬ ਸਾਡੀ ਫਿਲਮ ਇੰਡਸਟਰੀ ਲਈ ਇੱਕ ਸਕੂਲ ਵਰਗੇ ਸਨ। ਅਸੀਂ ਉਹਨਾਂ ਤੋਂ ਕਾਮੇਡੀ ਦੀ ਅਸਲੀ ਟਾਈਮਿੰਗ ਸਿੱਖੀ। ਜਸਵਿੰਦਰ ਭੱਲਾ ਨੇ ਆਪਣੇ ਕਰੀਅਰ ਵਿੱਚ 200 ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ। ਉਹਨਾਂ ਨੂੰ ਪੰਜਾਬੀ ਕਾਮੇਡੀ ਦਾ ਜੀਵੰਤ ਲੈਜੈਂਡ ਕਿਹਾ ਜਾਂਦਾ ਸੀ। ਭਾਵੇਂ ਅੱਜ ਉਹ ਸਾਡੇ ਵਿਚਕਾਰ ਨਹੀਂ ਹਨ, ਪਰ ਉਹਨਾਂ ਦੀਆਂ ਫਿਲਮਾਂ, ਉਹਨਾਂ ਦੇ ਚੁਟਕਲੇ ਤੇ ਉਹਨਾਂ ਦੀ ਵਿਰਾਸਤ ਹਮੇਸ਼ਾ ਪੰਜਾਬੀਆਂ ਨੂੰ ਹਸਾਉਂਦੀ ਰਹੇਗੀ।
ਜਦੋਂ ਇਹ ਖਬਰ ਸਾਹਮਣੇ ਆਈ ਤੇ ਪੰਜਾਬ ਭਰ ਵਿੱਚ ਲੋਕਾਂ ਨੇ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਟਵਿੱਟਰ, ਫੇਸਬੁੱਕ, ਇੰਸਟਾਗ੍ਰਾਮ, ਹਰ ਜਗ੍ਹਾ #ਜਸਵਿੰਦਰਭੱਲਾ ਟ੍ਰੈਂਡ ਕਰਨ ਲੱਗ ਪਿਆ। ਇਹ ਸੱਚ ਹੈ ਕਿ ਕਿਸੇ ਕਲਾਕਾਰ ਦੀ ਮੌਤ ਸਿਰਫ ਇੱਕ ਪਰਿਵਾਰ ਦਾ ਹੀ ਨੁਕਸਾਨ ਨਹੀਂ ਹੁੰਦੀ, ਬਲਕਿ ਪੂਰੇ ਸਮਾਜ ਲਈ ਇੱਕ ਖਾਲੀਪਣ ਛੱਡ ਜਾਂਦੀ ਹੈ। ਜਸਵਿੰਦਰ ਭੱਲਾ ਪੰਜਾਬੀ ਫਿਲਮ ਇੰਡਸਟਰੀ ਦਾ ਉਹ ਨਾਮ ਸਨ ਜਿਸ ਨੇ ਹਾਸੇ ਰਾਹੀਂ ਹਰ ਘਰ ਵਿੱਚ ਆਪਣੀ ਜਗ੍ਹਾ ਬਣਾਈ। ਅੱਜ ਉਹ ਸਾਡੇ ਵਿਚਕਾਰ ਨਹੀਂ ਹਨ, ਪਰ ਉਹਨਾਂ ਦੀ ਯਾਦ, ਉਹਨਾਂ ਦਾ ਕੰਮ ਤੇ ਉਹਨਾਂ ਦੀਆਂ ਫਿਲਮਾਂ ਹਮੇਸ਼ਾ ਸਾਨੂੰ ਹਸਾਉਂਦੀਆਂ ਰਹਿਣਗੀਆਂ। ਪੂਰੀ ਪੰਜਾਬੀ ਕੌਮ ਵੱਲੋਂ ਉਹਨਾਂ ਨੂੰ ਭਾਵਪੂਰਨ ਸ਼ਰਧਾਂਜਲੀ। ਭੱਲਾ ਸਾਹਿਬ, ਤੁਸੀਂ ਸਾਡੀਆਂ ਯਾਦਾਂ ਵਿੱਚ ਹਮੇਸ਼ਾ ਜਿਉਂਦੇ ਰਹੋਗੇ।